ਹਾਂਜੀ ਵੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਵਲੋਗ ਦੇ ਵਿੱਚ। ਤੇ ਅੱਜ ਅਸੀਂ ਆਏ ਆ ਜੀ Jalandhar ਦੇ ਵਿੱਚ, ਜਿੱਥੇ ਕਿ ਯਾਰ ਰਾਤੀ ਨੌਂ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ ਆਲੂ ਵਾਲੇ ਮਿਕਸ ਵੈਜ ਪਰੌਂਠੇ ਮਿਲਦੇ ਆ। ਤੇ ਤੁਹਾਨੂੰ ਦਿਖਾਉਂਦੇ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਮਿੱਤਰੋ, ਸਵਾਗਤ ਆ ਤੁਹਾਡਾ ਵਲੋਗ ਦੇ ਵਿੱਚ। ਤੇ ਅਸੀਂ ਕਿੱਥੇ ਜਾਣ ਡਏ ਆ ਅੱਜ? ਲਵ ਖੁਸ਼ ਚੌਂਕ ਜਾਣ ਡਏ ਆ। ਕਹਿੰਦੇ Jalandhar ਦੇ ਆਲੂ ਪਰਾਂਠੇ ਬਹੁਤ ਜ਼ਿਆਦਾ ਮਸ਼ਹੂਰ ਆ, ਜਿਨ੍ਹਾਂ ਦਾ ਟਾਈਮ ਹੈਗਾ ਜੀ ਛੇ ਵਜੇ ਤੋਂ ਲੈ ਕੇ ਤੇ ਸਵੇਰ ਦੇ ਚਾਰ ਪੰਜ ਵਜੇ ਤੱਕ ਯਾਰ ਪਰੌਂਠੇ ਲਗਾਉਂਦੇ ਨੇ। ਮੈਂ, ਕਰਨ ਤੇ ਸੰਜੂ ਭਾਜੀ ਜਾਣ ਡੇ ਆ। ਹੁਣ ਭਾਈ ਇਹ ਕਿੱਧਰ ਨੂੰ ਜਾਣ ਡੇ ਆਪਾਂ?
ਇਹ ਜਾ ਰਹੇ ਆਪਾਂ ਲਵਕੁਸ਼ ਚੌਂਕ ਵੱਲ।
ਲਵ ਖੁਸ਼ ਚੌਂਕ ਜਾਣ ਡੇ ਆ ਜੀ। ਇਹ ਤੁਸੀਂ ਦੇਖ ਹੀ ਸਕਦੇ ਹੋ, ਰਾਤ ਦੇ ਟਾਈਮ ਤੇ ਯਾਰ ਆਪਾਂ ਜਾਂਦੇ ਪਏ ਆ ਪਰੌਂਠੇ ਖਾਣ। ਕਹਿੰਦੇ ਬਹੁਤ ਜ਼ਿਆਦਾ ਮਸ਼ਹੂਰ ਆ Jalandhar ਦੇ ਵਿੱਚ। ਤੇ ਜੇ ਤੁਸੀਂ ਨਵੇਂ ਹੋ ਵਲੋਗ ਦੇ ਤੇ ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, ਐਂਡ ਤੱਕ ਜੁੜੇ ਰਹੋ ਸਾਡੀ ਵੀਡੀਓ 'ਤੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਉੱਥੋਂ। ਕਿਉਂ ਕਰਨ ਜੀ? ਇਹ ਵੇਖੋ, ਕਰਨ ਭਾਜੀ ਵੀ ਆਪਣੇ ਨਾਲ ਆ, ਆਪਾਂ ਸਾਰੇ ਜਾਂਦੇ ਪਏ ਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ, ਹਨੇਰ ਘੁੱਪ ਬੜਾ ਹੋਇਆ ਪਿਆ ਜੀ। ਤੇ ਯਾਰ ਤੁਸੀਂ ਵੇਖ ਸਕਦੇ ਹੋ, ਇਹ ਕਿਹੜਾ ਹੈਗਾ? ਦਾਣਾ ਪਾਣੀ ਬਈ, ਉਹੀ ਲਿਖਿਆ ਨਾ?
ਹਾਂਜੀ।
ਰੈਸਟੋਰੈਂਟ ਦਾਣਾ ਪਾਣੀ। ਹਾਂ, ਤੇ ਲੋ ਜੀ, ਆਪਾਂ ਉੱਥੇ ਤੁਹਾਨੂੰ ਪੁੱਜ ਕੇ ਮਿਲਦੇ ਆ। ਓਕੇ ਜੀ। ਤੇ ਕਿੰਨਾ ਰਸ਼ ਹੈ ਤੁਹਾਨੂੰ ਇਹ ਵੀ ਦਿਖਾਣੇ ਆ। ਤੇ ਪਹਿਲੀ ਵਾਰੀ ਐਵੇਂ ਹੋਇਆ ਕਿ Jalandhar ਦੇ ਵਿੱਚ ਰਾਤ ਤੱਕ ਇੱਥੇ ਪਰੌਂਠੇ ਮਿਲਦੇ ਆ। ਇਹ ਤੁਸੀਂ ਬੈਕ ਸਾਈਡ ਤੇ ਮੇਰੇ ਪਿੱਛੇ ਚੈੱਕ ਕਰ ਸਕਦੇ ਹੋ, ਰਸ਼ ਵੀ ਬਹੁਤ ਜ਼ਿਆਦਾ ਹੋਇਆ ਪਿਆ। ਆਪਾਂ ਕਰਨ ਲੈ ਗਏ। ਕਰਨ ਕਿੱਥੇ ਆਏ ਭਾਜੀ? ਕਿਹੜਾ ਪਰੌਂਠਾ ਖਾਣਾ ਭਾਜੀ?
ਆਲੂ ਵਾਲਾ।
ਹਾਂ, ਤੇ ਲੋ ਵੀ ਮਿੱਤਰੋ, ਭਾਈ ਇਹਨਾਂ ਨੇ ਖਾਣਾ ਜੀ ਆਲੂ ਵਾਲਾ ਪਰੌਂਠਾ। ਇਹ ਆਪਣੇ ਸੰਜੂ ਭਾਜੀ ਵੀ ਆਏ ਆ। ਸੰਜੂ ਭਾਜੀ ਸੱਚੀ ਮਸ਼ਹੂਰ ਆ ਇਹਨਾਂ ਦਾ?
ਭਾਈ ਬਹੁਤ ਮਸ਼ਹੂਰ ਹੈਗਾ, ਖਾ ਕੇ ਵੇਖੋ ਤੁਸੀਂ।
ਹਾਂਜੀ, ਇਹ ਕਿਹੜਾ ਚੌਂਕ ਆ ਭਲਾ ਆਪਣਾ?
ਇਹ ਮਿਲਾਪ ਚੌਂਕ।
ਕਿਹੜਾ?
ਮਿਲਾਪ ਚੌਂਕ।
ਮਿਲਾਪ ਚੌਂਕ ਆ। ਤੇ ਇਹ ਕਿੰਨੇ ਵਜੇ ਲਾਉਂਦੇ ਆ?
ਇਹ ਰਾਤੀ ਨੌਂ ਵਜੇ।
ਰਾਤੀ ਨੌਂ ਵਜੇ ਤੇ ਸਵੇਰੇ ਪੰਜ ਵਜੇ ਤੱਕ?
ਸਵੇਰੇ ਚਾਰ ਪੰਜ ਵਜੇ ਤੱਕ।
ਚਾਰ ਪੰਜ ਵਜੇ ਤੱਕ। ਯਾਰ ਤੁਸੀਂ ਵੇਖ ਸਕਦੇ ਹੋ, ਰਾਤੀ ਨੌਂ ਵਜੇ ਲਾਉਂਦੇ ਆ ਵੀਰ ਜੀ ਨੇ ਤੇ ਸ਼ਾਮੀ ਸ- ਸਵੇਰ ਦੇ ਸੱਚ ਪੰਜ ਵਜੇ ਤੱਕ, ਰਾਤ ਦੇ ਨੌਂ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ। ਤੇ ਰਸ਼ ਤੁਸੀਂ ਵੇਖ ਲਓ ਯਾਰ, ਕਿੰਨੇ ਦੂਰੋਂ ਦੂਰੋਂ ਕਸਟਮਰ ਇਹਨਾਂ ਕੋਲ ਖਾਣ ਆਉਂਦੇ ਆ। ਗੱਡੀਆਂ ਦੇ ਵਿੱਚ ਬਾਹਰ ਵੀ ਲੱਗੀਆਂ ਪਈਆਂ ਗੱਡੀਆਂ ਤੇ ਬਹੁਤ ਹੀ ਜ਼ਿਆਦਾ ਰਸ਼ ਹੈ ਇੱਥੇ, ਤੁਸੀਂ ਦੇਖ ਲਓ। ਬਾਕੀ ਤੁਹਾਨੂੰ ਦਿਖਾਉਂਦੇ ਆ, ਵੀਡੀਓ ਦੇ ਐਂਡ ਤੱਕ ਜੁੜੇ ਰਹੋ।
ਗੋਭੀ ਪਿਆਜ਼।
ਪਾਇਓ ਆਲੂ ਗੋਭੀ ਪਿਆਜ਼। ਮਿੱਤਰੋ, ਸਾਡਾ ਫਾਈਨਲ ਪਰੌਂਠਾ ਆ ਗਿਆ ਰੈਡੀ। ਤੇ ਯਾਰ ਟੇਸਟ ਮੈਂ ਕੀਤਾ, ਸੱਚੀ ਬਹੁਤ ਜ਼ਿਆਦਾ ਘੈਂਟ ਆ ਯਾਰ। ਇਹ ਤੁਸੀਂ ਸਟਫਿੰਗ ਚੈੱਕ ਕਰ ਸਕਦੇ ਹੋ, ਆਲੂ, ਗੋਭੀ ਤੇ ਪਿਆਜ਼, ਤੇ ਉੱਤੇ ਆਇਆ ਜੀ ਅਮੂਲ ਦਾ ਮੱਖਣ। ਬਹੁਤ ਹੀ ਜ਼ਿਆਦਾ ਘੈਂਟ ਯਾਰ। ਕਿਉਂ ਭਾਈ, ਘੈਂਟ ਹੀ ਕਿ ਨਹੀਂ?
ਬਿਲਕੁਲ ਭਾਈ, ਓਕੇ ਰਿਪੋਰਟ।
ਯਾਰ ਮੈਂ ਤਾਂ ਦਿਨੇ ਦਿਨੇ ਖਾਦੇ ਪਰੌਂਠੇ ਆ, ਪਹਿਲੀ ਵਾਰੀ ਜਿਹੜਾ ਰਾਤ ਖਾਣ ਲੱਗਾ ਪਰੌਂਠਾ।
ਇੱਥੇ ਰਾਤੀ ਲੱਗਦੇ ਆ।
ਨਹੀਂ, ਇੱਥੇ ਰਾਤੀ ਲੱਗਦੇ ਆ। ਕਿਉਂ ਕਰਨ ਆਇਆ, ਚੈੱਕ ਕਰ ਲਾ ਤੂੰ ਵੀ। ਹੈਂ ਆਇਆ ਮੇਰਾ ਭਰਾ, ਹੱਸਣ ਡਿਆ ਮੁੰਡਾ। ਵੇਖੋ ਜੀ, ਹੱਸਣ ਡਿਆ, ਕਿੰਨਾ ਸੋਹਣਾ ਲੱਗਣ ਡਿਆ, ਹੱਸੀ ਜਾਣ। ਉਹ ਨਾਲ ਅੱਛਾ, ਨਾਲ ਇਹਦੇ ਅਚਾਰ ਵੀ ਮਿਲਦਾ, ਦਾਲ ਵੀ ਮਿਲਦੀ ਆ ਜੇ ਕਿਸੇ ਨੇ ਪਵਾਉਣੀ ਹੋਏ। ਤੇ ਇਹਦਾ ਪ੍ਰਾਈਸ ਕੀ ਰਹਿੰਦਾ ਭਾਜੀ?
ਤੀਹ ਰੁਪਏ।
ਅੱਛਾ, ਤੀਹ ਰੁਪਏ ਪਰੌਂਠਾ। ਯਾਰ ਦੇਖ ਸਕਦੇ ਹੋ ਤੁਸੀਂ, ਰਾਤ ਰਾਤ ਦਾ ਟਾਈਮ ਤੇ ਤੀਹ ਰੁਪਏ ਦਾ ਪਰੌਂਠਾ।
ਬਾਕੀ ਤੁਹਾਨੂੰ ਦਿਖਾਉਂਦੇ ਆਪਾਂ। ਭਾਈ, ਕੀ ਨਾਂ ਜੀ ਆਪਣਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ। ਤੇ ਭਾਈ, ਕਿ- ਇਹ ਕਿੰਨਾ ਚਿਰ ਹੋ ਗਿਆ ਆਪਣੇ ਸ਼ੋਪ ਆਈ ਨੂੰ?
ਇਹ ਤੀਹ ਬੱਤੀ ਸਾਲ ਹੋ ਗਏ।
ਤੀਹ ਬੱਤੀ ਸਾਲ ਹੋ ਗਿਆ।
ਹਾਂ, ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤੀ ਦੋ ਵਜੇ ਤੱਕ।
ਤੇ ਨੌਂ ਵਜੇ ਆਉਂਦੇ ਹੋ ਸ਼ਾਮੀ? ਹਾਂ, ਸ਼ਾਮੀ ਛੇ ਵਜੇ ਤੋਂ ਲੈ ਕੇ ਰਾਤੀ ਦੋ ਵਜੇ ਤੱਕ ਤੁਹਾਡੇ ਪਰੌਂਠੇ ਆਲੂ ਵਾਲੇ ਯਾਨੀ ਮਸ਼ਹੂਰ ਆ Jalandhar ਸ਼ਹਿਰ ਦੇ ਵਿੱਚ।
ਦੋ ਵਜੇ ਤੱਕ। ਆਲੂ ਵਾਲੇ ਹੁੰਦੇ ਆ, ਆਲੂ ਵਾਲੇ ਹੁੰਦੇ, ਆਲੂ ਗੋਭੀ ਪਿਆਜ਼ ਮਿਕਸ ਵੀ ਹੁੰਦੇ ਆ।
ਹਾਂਜੀ, ਤੇ ਨਾਲੇ ਤੁਹਾਡੇ ਚਾਹ ਵੀ ਹੈ ਨੀ?
ਚਾਹ ਵੀ ਹੁੰਦੀ
ਠੀਕ ਆ। ਤੇ ਯਾਰ ਤੁਸੀਂ ਵੇਖ ਸਕਦੇ ਹੋ, ਰਾਤ ਦੇ ਸਵੇਰ ਦੇ ਛੇ ਵਜੇ ਤੋਂ ਲੈ ਕੇ ਤੇ ਰਾਤ ਦੇ ਦੋ ਢਾਈ ਵਜੇ ਤੱਕ ਇੱਥੇ ਯਾਰ ਕੰਮ ਕਰਦੇ ਨੇ।
ਆ।
ਪਰੌਂਠੇ ਇਹਨਾਂ ਦੇ ਬਹੁਤ ਜ਼ਿਆਦਾ ਮਸ਼ਹੂਰ ਆ Jalandhar ਦੇ ਵਿੱਚ। ਤੇ ਨਾਲ ਚਾਹ ਵੀ ਹੈਗੀ, ਦਾਲ ਵੀ ਹੈਗੀ ਆ। ਤੇ ਬਹੁਤ ਵਧੀਆ ਭਾਈ, ਆਪਾਂ ਤੁਹਾਨੂੰ ਬਹੁਤ ਵਧੀਆ ਲੱਗਾ।
ਹਾਂ, ਦਾਲ, ਮੱਖਣ ਹੁੰਦਾ, ਅਚਾਰ ਹੁੰਦਾ।
ਅੱਛਾ, ਮਤਲਬ ਕਿ ਕਾਫੀ ਦੂਰੋਂ ਦੂਰੋਂ ਆਉਂਦੇ ਆ ਤੁਹਾਡੇ ਕੋਲ ਖਾਣ ਇੱਥੇ?
ਵਾਧੂ।
ਹਾਂਜੀ।
ਯੂਪੀ, ਬਿਹਾਰ, ਬੰਬੇ, ਜਿੱਥੋਂ ਵੀ ਬੰਦਾ ਮਤਲਬ ਪਹੁੰਚਿਆ ਪੰਜਾਬ।
ਅੱਛਾ, ਮੈਂ ਹੁਣ ਵੇਖਿਆ ਨਾ ਗੱਡੀਆਂ ਦੇ ਵਿੱਚ ਵੀ ਕਈ ਖਾਣ ਡੇ ਆ ਨੀ, ਗੱਡੀਆਂ ਦੇ ਵਿੱਚ ਵੀ ਮੰਗਾਣ ਡੇ ਕਈ।
ਆਇਆ ਤਾਂ ਟਾਈਮ ਸ਼ੁਰੂ ਹੋਇਆ, ਐਂ ਤਾਂ ਰਸ਼ ਪੈਣਾ ਹੈਗਾ।
ਅੱਛਾ, ਇਹ ਰਸ਼ ਪੈਣਾ ਆ। ਇਹ ਵੇਖ ਲਓ, ਹਜੇ ਭਾਈ ਕਹਿਣ ਡੇ ਕਿ ਹਜੇ ਰਸ਼ ਪੈਣਾ, ਇਹ ਤੇ ਕੁਝ ਨਹੀਂ ਰਸ਼ ਹੈਗਾ।
ਆਇਆ ਤਾਂ ਟਾਈਮ।
ਠੀਕ ਆ ਭਾਈ।